ਸਰਕਾਰ ਨੂੰ ਬੇਨਤੀ ਕਰਦਾ ਕਿ ਇਹਦੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਦੇਖੋ, ਇੰਨੇ ਇਹ ਹੁਣ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕੀ ਜਿਹੜੇ ਆ ਇਹ ਹੜ੍ਹਾਂ ਕਰਕੇ ਮਰ ਗਏ, ਇਹ ਤਾਂ ਫਿਰ ਕਤਲ ਹੋ ਗਏ ਨਾ। ਜਦੋਂ ਤੁਹਾਡੇ ਸਾਹਮਣੇ ਹੈ ਕਿ ਜਿਹੜੇ ਆ ਚੀਜ਼ਾਂ ਨਜ਼ਰ ਆਈ ਜਾਂਦੀਆਂ, ਤੇ ਇਹਦੀ ਜ਼ਿੰਮੇਵਾਰੀ ਤਾਂ ਲੈਣੀ ਪਏਗੀ ਸਰਕਾਰ ਨੂੰ ਕਿ ਇੰਨੇ ਲੋਕੀ ਮਰ ਗਏ, ਉਹਨਾਂ ਦੀ ਕੀਮਤ ਹੀ ਕੋਈ ਨਹੀਂ। ਦੂਜੀ ਗੱਲ ਹੈ ਕਿ ਐਡਾ ਵੱਡਾ ਨੁਕਸਾਨ ਹੋ ਗਿਆ, ਹਾਲੇ ਤੱਕ ਇੱਕ ਪੈਸਾ ਮੁਆਵਜ਼ਾ ਨਹੀਂ ਹੈ। ਉਹ ਫੁੱਟਬਾਲ ਵਾਂਗੂ ਖੇਡੀ ਜਾਂਦੇ ਆ, ਇਹ ਹਿੱਟ ਮਾਰ ਕੇ ਕੇਂਦਰ ਵਾਲੇ ਪਾਸੇ ਸੁੱਟ ਦਿੰਦੇ ਆ, ਉਹ ਹਿੱਟ ਮਾਰਦੇ ਆ ਪੰਜਾਬ ਦੇ ਜਿਹੜਾ ਹੈਗਾ ਖਾਤੇ 'ਚ ਸੁੱਟ ਦਿੰਦੇ ਆ। ਲੇਕਿਨ ਜਨਤਾ ਜੇ ਪੰਜਾਬ ਦੀ ਇੱਕ ਦੂਜੇ ਦੇ ਨਾਲ ਨਾ ਖੜਦੀ ਤੇ ਅੱਜ ਮੈਂ ਸਮਝਦਾ ਦੇਖੋ ਕਿੰਨੇ ਹਾਲਾਤ ਹੋਰ ਬਿਹਤਰ ਹੋ ਜਾਣੇ ਸੀ। ਆ ਕਿੰਨੇ ਬੰਨ ਲੋਕਾਂ ਨੇ ਲਾ ਵੀ ਲਏ ਤੇ ਸਰਕਾਰ ਕੋ ਹਾਲੇ ਇਹ ਨਹੀਂ ਪਤਾ ਲੱਗਿਆ ਕਿ ਜਿਹੜਾ ਟੈਂਡਰ ਦਿੱਤਾ ਸੀ ਉਹ ਠੀਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ। ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਹਮਣੇ ਆ। ਇਸ ਕਰਕੇ ਇਹਦੀ ਹਾਈ ਲੈਵਲ ਇੰਡੀਪੈਂਡੈਂਟ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਸਹੀ ਤੱਥ ਜਿਹੜੇ ਆ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ। ਜੇ ਇੱਥੇ ਐਗਜ਼ਾਮਪਲ ਨਾ ਸੈੱਟ ਕੀਤੀ ਤੇ ਅਗਲੇ ਸਾਲ ਕਿਸੇ ਹੋਰ ਡੈਮ ਤੇ ਇਹੀ ਕੁਛ ਹੀ ਹੋਏਗਾ, ਕਿਉਂਕਿ ਹੁਣ ਹੈੱਡਵਰਕਸ ਨਾਲ ਜੇ ਹੋ ਸਕਦਾ, ਕੱਲ੍ਹ ਨੂੰ ਕਿਸੇ ਡੈਮ ਦੀ ਸੇਫਟੀ ਨਾਲ ਵੀ ਇਹੀ ਖਿਲਵਾੜ ਹੋ ਸਕਦਾ ਤੇ ਫਿਰ ਤਾਂ ਪੰਜਾਬ ਹੀ ਜਾਂਦਾ ਰਹੂ। ਇੱਕ ਤਾਂ ਇਹਦੀ ਹਾਈ ਲੈਵਲ ਜੁਡੀਸ਼ੀਅਲ ਜਾਂਚ ਇਹਦੀ ਸਾਰੇ ਇਸ਼ੂ ਦੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਦੂਜਾ ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ ਹੈ ਕਿ ਐਮਬੀਬੀਐਸ ਦੀਆਂ ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ ਉਹਦੇ ਵਿੱਚ ਬੜੀ ਮਿਹਨਤ ਕਰਕੇ ਤੇ ਆਮ ਘਰਾਂ ਦੇ ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆ ਕੇ ਤੇ ਬਹੁਤ ਔਖੀ ਐਡਮਿਸ਼ਨ ਮਿਲਦੀ। ਆਲਰੇਡੀ ਜਿਹੜੀਆਂ ਫੀਸਾਂ ਨੇ ਇੰਨੀਆਂ ਜ਼ਿਆਦਾ ਨੇ ਕਿ ਜਿਹੜੇ ਗਰੀਬ ਘਰਾਂ ਦੇ ਮੈਰੀਟੋਰੀਅਸ ਬੱਚੇ ਆ ਉਹ ਤਾਂ ਅੱਗੇ ਹੀ ਅਫੋਰਡ ਨਹੀਂ ਕਰ ਪਾ ਰਹੇ। ਕਈਆਂ ਦਾ ਨੰਬਰ ਵੀ ਆ ਜਾਂਦਾ ਮੈਰਿਟ ਦੇ ਵਿੱਚ ਤੇ ਉਹਨਾਂ ਨੂੰ ਕੋਈ ਹੋਰ ਜਿਹੜੀ ਆ ਆਪਸ਼ਨ ਲੈਣੀ ਪੈਂਦੀ ਆ ਕਿ ਸਾਡੇ ਪੇਰੈਂਟਸ ਜਿਹੜੇ ਆ ਐਡੀ ਫੀਸ ਨਹੀਂ ਦੇ ਸਕਦੇ, ਐਡੀ ਮਹਿੰਗੀ ਹੋ ਗਈ ਮੈਡੀਕਲ ਐਜੂਕੇਸ਼ਨ। ਤੇ ਹੁਣ ਸਰਕਾਰੀ ਕਾਲਜਾਂ ਨੇ ਇੱਕ ਨਵਾਂ ਕੰਮ ਸ਼ੁਰੂ ਕਰ ਦਿੱਤਾ ਕਿ ਬਾਉਂਡ ਪਹਿਲਾਂ ਵੀ ਭਰਾਉਂਦੇ ਹੁੰਦੇ ਸੀ, ਚਲੋ ਪੰਜ ਲੱਖ ਦਾ ਭਰਾ ਲਿਆ, ਬੈਂਕ ਗਰੰਟੀ ਦਾ ਮੰਨ ਲੈਂਦੇ ਸੀ ਤੇ ਲੋਕੀ ਸਾਈਨ ਕਰ ਦਿੰਦੇ ਸੀ। ਹੁਣ ਵੀਹ ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਨਾਲ ਉਹਦਾ ਬਾਉਂਡ ਭਰ ਕੇ ਦੇਣਾ ਪਊਗਾ ਤੇ ਇੱਕ ਸਟੂਡੈਂਟ ਨੂੰ ਦੋ ਵੀਹ ਵੀਹ ਲੱਖ ਦੇ ਪ੍ਰਾਪਰਟੀ ਦੇ ਜਿਹੜੇ ਸ਼ੋਰਟੀ ਆ ਉਹ ਦੇਣੇ ਪੈਣਗੇ। ਦੱਸੋ, ਇੱਕ ਮੈਰੀਟੋਰੀਅਸ ਬੱਚਾ, ਗਰੀਬ ਘਰ ਦਾ ਬੱਚਾ, ਤੇ ਉਹਦੇ ਵਾਸਤੇ ਐਡੀ ਸਖਤ ਸ਼ਰਤ ਰੱਖ ਦਿੱਤੀ ਗਈ ਹੈ। ਬੱਚੇ ਦਾਖਲ ਹੋ ਗਏ ਆ ਪਰ ਉਹਨਾਂ ਤੇ ਐਡਾ ਵੱਡਾ ਇੱਕ ਮੈਂਟਲ ਟੌਰਚਰ ਹੈ ਕਿ ਉਹਨਾਂ ਦੇ ਪੇਰੈਂਟਸ ਨੂੰ ਕਿਹਾ ਗਿਆ ਕਿ ਉੱਨੀ ਤਰੀਕ ਤੱਕ ਤੁਸੀਂ ਇਹ ਬਾਉਂਡ ਭਰੋ ਤੇ ਨਹੀਂ ਤਾਂ ਫਿਰ ਤੁਹਾਨੂੰ ਕਲਾਸਾਂ ਨਹੀਂ ਲਾਉਣ ਦਿੱਤੀਆਂ ਜਾਣਗੀਆਂ, ਜਿਹੜਾ ਮੈਂ ਸਮਝਦਾ ਬਹੁਤ ਅਨਐਥੀਕਲ ਵੀ ਹੈ ਔਰ ਬਹੁਤ ਤਾਨਾਸ਼ਾਹੀ ਵੀ ਹੈ ਔਰ ਬਿਲਕੁਲ ਗਲਤ ਡਿਸੀਜਨ ਹੈ ਸਰਕਾਰ ਦਾ। ਇਹਦਾ ਮੈਂ ਜਿਹੜੇ ਰਿਸਰਚ ਐਂਡ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਸਾਹਿਬ ਹੈ ਉਹਨਾਂ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਹਦਾਇਤਾਂ ਜਾਰੀ ਹੋਣੀਆਂ ਚਾਹੀਦੀਆਂ ਕਿ ਇਸ ਤਰ੍ਹਾਂ ਦੀਆਂ ਸ਼ਰਤਾਂ ਬੰਦ ਹੋਣੀਆਂ ਚਾਹੀਦੀਆਂ।
ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਵੀਹ ਵੀਹ ਲੱਖ ਦੇ ਬਾਉਂਡ ਨਾਲ ਬੰਨ੍ਹ ਕੇ ਤੁਹਾਨੂੰ ਕਿਉਂ ਰੱਖਣੇ ਪੈ ਰਹੇ ਡਾਕਟਰ? ਕਿਉਂਕਿ ਤੁਹਾਡੀਆਂ ਵਰਕਿੰਗ ਕੰਡੀਸ਼ਨ ਠੀਕ ਨਹੀਂ। ਇੰਨੇ ਖਰਚੇ ਕਰਕੇ ਤੁਸੀਂ ਡਾਕਟਰ ਨੂੰ ਤਨਖਾਹ ਕੀ ਦਿੰਦੇ ਹੋ? ਉਹਨੂੰ ਵਰਕਿੰਗ ਕੰਡੀਸ਼ਨਸ ਕਿਸ ਤਰ੍ਹਾਂ ਦੀਆਂ ਦਿੰਦੇ ਹੋ? ਜੇ ਵਰਕਿੰਗ ਕੰਡੀਸ਼ਨ ਚੰਗੀਆਂ ਹੋਣ, ਤਨਖਾਹ ਉਹਨਾਂ ਨੂੰ ਪੂਰੀ ਰੈਗੂਲਰ ਜੌਬ ਦੀ ਮਿਲਦੀ ਹੋਵੇ, ਤੇ ਤੁਹਾਨੂੰ ਬੌਂਡ ਭਰਾਉਣ ਦੀ ਲੋੜ ਨਾ ਪਵੇ।